TV serial 'ਚ ਅਕਸਰ ਨੈਗੇਟਿਵ ਰੋਲ 'ਚ ਵਿਖਾਈ ਦਿੰਦੀ ਤੇ ਦੂਜਿਆਂ ਨੂੰ ਆਪਣੀਆਂ ਉਂਗਲਾਂ ਤੇ ਨਚਾਉਣ ਵਾਲੀ ਅਦਾਕਾਰਾ ਅਲਕਾ ਕੌਸ਼ਲ ਅੱਜਕੱਲ੍ਹ ਜੇਲ੍ਹ ਦੀ ਹਵਾ ਖਾ ਰਹੀ ਹੈ। ਅਲਕਾ ਤੇ ਉਸ ਦੀ ਮਾਂ ਸੁਸ਼ੀਲਾ ਗੌਂਡਲੇ ਨੂੰ ਸੰਗਰੂਰ ਅਦਾਲਤ ਨੇ ਚੈੱਕ ਬਾਊਂਸ ਮਾਮਲੇ 'ਚ 2 ਸਾਲ ਕੈਦ ਦੀ ਸਜ਼ਾ ਸੁਣਾਈ। ਅਦਾਲਤ ਨੇ ਮਲੇਰਕੋਟਲਾ ਅਦਾਲਤ ਦੇ ਫੈਸਲੇ ਨੂੰ ਕਾਇਮ ਰੱਖਦਿਆਂ ਸ਼ਿਕਾਇਤਕਰਤਾ ਨੂੰ ਦੁੱਗਣੀ ਅਦਾਇਗੀ ਕਰਨ ਦਾ ਹੁਕਮ ਵੀ ਦਿੱਤਾ। ਫਿਲਹਾਲ ਦੋਵੇਂ ਮਾਂ ਧੀ ਸੰਗਰੂਰ ਜੇਲ੍ਹ 'ਚ ਪਹੁੰਚ ਚੁੱਕੀਆਂ ਨੇ। ਦਰਅਸਲ ਅਲਕਾ ਕੌਸ਼ਲ ਨੇ ਪਿੰਡ ਲਾਂਗੜੀਆਂ ਦੇ ਅਵਤਾਰ ਸਿੰਘ ਕੋਲੋਂ ਸੀਰੀਅਲ ਬਣਾਉਣ ਦੇ ਲਈ 50 ਲੱਖ ਰੁਪਏ ਲਏ ਸਨ, ਪਰ ਸੀਰੀਅਲ ਨਾ ਬਣਨ ਤੇ ਉਸਨੇ 25-25 ਲੱਖ ਦੇ ਦੋ ਚੈੱਕ ਅਵਤਾਰ ਸਿੰਘ ਨੂੰ ਦਿੱਤੇ, ਜੋ ਬਾਊਂਸ ਹੋ ਗਏ।
ਅਲਕਾ ਕੌਸ਼ਲ ਅਤੇ ਉਹਦੀ ਮਦਰ ਸੁਸ਼ੀਲਾ ਬੋਡਲੇ ਦਾ ਜੁਆਇੰਟ ਅਕਾਊਂਟ ਸੀ। ਜਦੋਂ ਸਰਦਾਰ ਅਵਤਾਰ ਸਿੰਘ ਨੇ ਇਹ ਚੈੱਕ ਆਪਣੇ ਬੈਂਕ ਦੇ ਵਿੱਚ ਲਾਏ ਤਾਂ ਇਹਨਾਂ ਦਾ ਬੈਂਕ ਜੋ ਨੈਨੀਤਾਲ ਬੈਂਕ ਸੀ ਦਿੱਲੀ ਬ੍ਰਾਂਚ ਤੋਂ ਮੀਮੋ ਆ ਗਿਆ ਵੀ ਇਹਨਾਂ ਨੇ ਇਸ ਬੈਂਕ ਚੈੱਕਸ ਦੀ ਜਿਹੜੀ ਅਮਾਊਂਟ ਆ ਉਹ ਸਟਾਪ ਕਰ ਦਿੱਤੀ ਆ। ਇਸ ਦੇ ਰਿਗਾਰਡਿੰਗ ਸਰਦਾਰ ਅਵਤਾਰ ਸਿੰਘ ਨੇ ਮਲੇਰਕੋਟਲਾ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਕੰਪਲੇਂਟ ਫਾਈਲ ਕੀਤੀ, ਜਿਸ ਦੇ ਵਿੱਚ 2015 ਦੇ ਵਿੱਚ ਇਹਨਾਂ ਨੂੰ 2 ਸਾਲ ਦੀ ਸਜ਼ਾ plus compensation double to cheque amount ਹੋਈ। ਇਸ ਦੇ ਰਿਗਾਰਡਿੰਗ 4 ਅਪੀਲਸ ਜਿਹੜੀਆਂ ਹੈਗੀਆਂ ਸੁਸ਼ੀਲਾ ਬੋਡਲੇ ਨੇ ਦੋ, ਦੋ ਅਲਕਾ ਕੌਸ਼ਲ ਨੇ ਸੰਗਰੂਰ ਸੈਸ਼ਨ Court 'ਚ ਫਾਈਲ ਕੀਤੀਆਂ, ਜਿਨ੍ਹਾਂ ਦਾ ਅੱਜ ਫੈਸਲਾ ਆਇਆ ਤੇ ਚਾਰੇ ਦੀਆਂ ਚਾਰੇ ਅਪੀਲਾਂ ਇਹਨਾਂ ਦੀਆਂ ਡਿਸਮਿਸ ਕੀਤੀਆਂ। ਡਿਸਮਿਸ ਕਰਤੇ ਲੋਅਰ Court ਦਾ ਜੋ ਫੈਸਲਾ ਸੀਗਾ ਉਹ Court ਨੇ ਬਹਾਲ ਰੱਖਦੇ ਹੋਏ ਇਹਨਾਂ ਦੋਨੇ ਮਾਂ ਬੇਟੀ ਨੂੰ ਜੇਲ੍ਹ ਦੇ ਵਿੱਚ, ਸੰਗਰੂਰ ਜੇਲ੍ਹ ਦੇ ਵਿੱਚ ਕਸਟਡੀ ਦੇ ਵਿੱਚ ਭੇਜਤਾ।
ਸ਼ੁਰੂ ਤੋਂ ਹੀ Court ਦੇ ਫੈਸਲੇ ਖਿਲਾਫ ਅਪੀਲ ਕਰਦੀ ਆ ਰਹੀ ਅਦਾਕਾਰਾ ਅਲਕਾ ਕੌਸ਼ਲ ਇਸ ਵਾਰ ਵੀ ਅਦਾਲਤ ਦੇ ਫੈਸਲੇ ਖਿਲਾਫ ਹਾਈ Court ਦਰਵਾਜ਼ਾ ਖੜਖੜਾਉਂਦੀ ਹੈ ਜਾਂ ਨਹੀਂ, ਇਹ ਵੇਖਣਾ ਬਾਕੀ ਹੋਵੇਗਾ। ਸੰਗਰੂਰ ਤੋਂ ਰਾਜੇਸ਼ ਕੋਹਲੀ, Jagbani ਟੀਵੀ।
ਤੁਹਾਡੇ ਜ਼ਿਲ੍ਹੇ ਦੀ ਹਰ ਵੱਡੀ ਖਬਰ ਤੇ ਨਜ਼ਰ, 22 ਜ਼ਿਲ੍ਹੇ 22 ਖਬਰਾਂ, ਸੋਮਵਾਰ ਤੋਂ ਸ਼ਨੀਵਾਰ ਰਾਤ 9 ਵਜੇ Jagbani ਟੀਵੀ ਤੇ ਲਾਈਵ।